ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੀ ਵਿਚਾਰ ਆਪ ਸੰਗਤਾਂ ਦੇ ਨਾਲ YouTube ਦੇ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਸਾਂਝੀ ਕੀਤੀ ਜਾਂਦੀ ਹੈ। ਗੁਰੂ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਕੁਝ ਸ਼ਬਦ ਕਿਵੇਂ ਪੜ੍ਹਨੇ ਹਨ, ਕਿਵੇਂ ਬੋਲਣੇ ਹਨ, ਉਹਨਾਂ ਦੇ ਅਰਥ ਭਾਵ ਕੀ ਨੇ, ਆਪਣੀ ਮੱਤ ਅਨੁਸਾਰ ਆਪ ਸੰਗਤਾਂ ਦੇ ਨਾਲ ਵਿਦਵਾਨਾਂ ਦੁਆਰਾ ਪਾਈ ਹੋਈ ਸਾਂਝ ਸਾਂਝੀ ਕਰਦਾ ਹਾਂ। ਆਪ ਜੀ ਨੂੰ ਬੇਨਤੀ ਹੈ ਕਿ YouTube ਦੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਵੀ ਜ਼ਰੂਰ ਕਰਕੇ ਸਲਾਹ ਜ਼ਰੂਰ ਦਿਆ ਕਰੋ ਔਰ ਲਾਈਕਸ ਵੀ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਗੁਰਬਾਣੀ ਦੀ ਸਾਂਝ ਜਿਹੜੀ ਹੈ ਬਹੁਤ ਹੀ ਸਰੀਰਾਂ ਤੱਕ ਪਹੁੰਚ ਸਕਦੀ ਹੈ। ਅੱਜ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਬਾਣੀ ਸਿੱਧ ਗੋਸ਼ਟ ਜਿਹਦੀ ਅਗਲੀ ਪੌੜੀ ਦੀ ਵਿਚਾਰ ਮੈਂ ਸਾਂਝੀ ਕਰਨੀ ਹੈ। ਬਵੰਜਾ ਪੌੜੀਆਂ ਹੁਣ ਤੱਕ ਆਪ ਸੰਗਤਾਂ ਨਾਲ ਸਾਂਝੀਆਂ ਕੀਤੀਆਂ ਹਨ। ਸਤਿਗੁਰੂ ਜੀ ਪਿਛਲੀ ਪੌੜੀ ਦੇ ਵਿੱਚ ਉਸ ਅਵਸਥਾ ਦਾ ਜ਼ਿਕਰ ਕਰਦੇ ਨੇ ਜਿੱਥੇ ਕੋਈ ਫੁਰਨਾ ਨਾ ਹੋਵੇ, ਕੋਈ ਮਾਇਕ ਪਦਾਰਥਾਂ ਦੀ ਸੋਚ ਨਾ ਹੋਵੇ, ਮਨੁੱਖ ਦੇ ਅੰਦਰ ਕੋਈ ਸੰਸਾਰ ਦਾ ਫੁਰਨਾ ਨਾ ਹੋਵੇ, ਉਹਨੂੰ ਸੁੰਨ ਅਵਸਥਾ ਕਹਿੰਦੇ ਨੇ। ਤੋ ਸਤਿਗੁਰੂ ਜੀ ਅੱਗੇ ਉਸ ਦਾ ਹੀ ਵਿਸਥਾਰ ਕਰਦਿਆਂ ਸਿੱਧਾਂ ਨੂੰ ਇਹ ਸਮਝਾਉਂਦੇ ਨੇ ਤੇ ਨਾਲ ਨਾਲ ਸਾਨੂੰ ਵੀ ਸਮਝਾਉਂਦੇ ਨੇ ਕਿ ਸੁੰਨ ਅਫੁਰ ਅਵਸਥਾ ਕੈਸੀ ਹੈ, ਉੱਥੇ ਕਿਵੇਂ ਪਰਮਾਤਮਾ ਦੀ ਰੌਂ ਪ੍ਰਗਟ ਹੁੰਦੀ ਹੈ, ਉਹਦੀ ਜੋਤ ਪ੍ਰਗਟ ਹੁੰਦੀ ਹੈ। ਆਓ ਇਸ ਪੌੜੀ ਵਿੱਚ ਸਾਂਝ ਪਾਈਏ। ਸਭ ਤੋਂ ਪਹਿਲਾਂ ਇਸ ਪੌੜੀ ਦਾ ਜਿਹੜਾ ਹੈ ਉਹ ਪਾਠ ਕਰੀਏ ਕਿ ਕਿਵੇਂ ਕਰਨਾ ਹੈ। ਨੌ ਸਰ ਸੁਭਰ ਦਸਵੈਂ ਪੂਰੇ, ਤਹ ਅਨਹਤ ਸੁਨ ਬਜਾਵਹਿ ਤੂਰੇ। ਸਾਚੈ ਰਾਚੇ ਦੇਖ ਹਜੂਰੇ, ਘਾਟ ਘਾਟ ਸਾਚ ਰਹਿਆ ਭਰਪੂਰੇ। ਗੁਪਤੀ ਬਾਣੀ ਪ੍ਰਗਟ ਹੋਏ, ਨਾਨਕ ਪਰਖ ਲਏ ਸੱਚ ਸੋਏ। ਤਰਵੰਜਾ ਨੰਬਰ ਇਹ ਪੌੜੀ ਸਿੱਧ ਗੋਸ਼ਟ ਦੀ। ਸਤਿਗੁਰੂ ਗੁਰੂ ਨਾਨਕ ਸਾਹਿਬ ਇਸ ਪੌੜੀ ਦੇ ਵਿੱਚ ਸਾਨੂੰ ਇਸ ਤਰ੍ਹਾਂ ਸਮਝਾਉਂਦੇ, ਸਿੱਧਾਂ ਨਾਲ ਗੱਲ ਕੀਤੀ, ਸੋਝੀ ਸਾਡੇ ਵਾਸਤੇ, ਸਾਨੂੰ ਸਮਝ ਦੇ ਕੇ ਗਏ ਨੇ ਬਾਣੀ ਨੂੰ ਸਾਂਭ ਕੇ। ਨੌ ਅਰਥ ਹੁੰਦਾ ਨੌ, ਗਿਣਤੀ ਦੇ ਨੌ।
ਸਰ ਕਹਿੰਦੇ ਨੇ ਸਰੋਵਰ ਨੂੰ। ਸੁਭਰ ਭਰ ਸ਼ਬਦ ਹੈ, ਭਰ ਦੇ ਅੱਗੇ ਸੱਸੇ ਨੂੰ ਔਂਕੜ ਅਗੇਤਰ ਲੱਗੀ ਹੋਈ ਹੈ, ਜਿਵੇਂ ਬਲ ਦੇ ਅੱਗੇ ਸੱਸਾ ਲੱਗਿਆ ਹੋਇਆ ਸਬਲ। ਇਸੇ ਤਰੀਕੇ ਦੇ ਨਾਲ ਇੱਥੇ ਸੱਸੇ ਨੂੰ ਔਂਕੜ ਅਗੇਤਰ ਲੱਗੀ ਹੋਈ ਹੈ। ਕਈ ਸ਼ਬਦਾਂ ਦੇ ਵਿੱਚ ਐੜਾ ਵੀ ਅਗੇਤਰ ਹੈ, ਜਿਵੇਂ ਗਮ ਦੇ ਅੱਗੇ ਐੜਾ ਹੋਵੇ ਅਗੰਮ। ਇਵੇਂ ਸੁਭਰ ਸੱਸੇ ਨੂੰ ਔਂਕੜ ਥੋੜ੍ਹਾ ਜਿਹਾ ਹਲਕਾ ਜਿਹਾ ਟਿਕਾ ਦੇ ਕੇ ਭਰ ਇਕੱਠਾ ਕਹਿਣਾ ਸੁਭਰ। ਭਰ ਦਾ ਹੁੰਦਾ ਭਰਿਆ ਹੋਇਆ, ਸੁਭਰ ਜਿਹੜਾ ਨੱਕੋ ਨੱਕ ਭਰਿਆ ਹੋਵੇ, ਜਿਹਦੇ 'ਚ ਕੁਛ ਹੋਰ ਵਸਤੂ ਪੈਣ ਦੀ ਗੁੰਜਾਇਸ਼ ਨਾ ਹੋਵੇ। ਤੋ ਸਤਿਗੁਰ ਕਹਿੰਦੇ ਨੇ ਦਸਵੇਂ ਉਹ ਅਵਸਥਾ ਜਿਹੜੀ ਨੌ ਸਰੀਰ ਦੇ ਦਰਵਾਜ਼ਿਆਂ ਤੋਂ ਉੱਪਰ ਦੀ ਅਵਸਥਾ ਹੈ ਪੂਰੇ। ਸਤਿਗੁਰੂ ਆਖਦੇ ਨੇ ਨੌ ਸਰ ਸੁਭਰ ਦਸਵੇਂ ਪੂਰੇ। ਜਦੋਂ ਕੋਈ ਮਨੁੱਖ ਆਪਣੀਆਂ ਨੌ ਇੰਦਰੀਆਂ, ਅੱਖਾਂ, ਕੰਨ, ਨੱਕ, ਮੂੰਹ, ਇਹਨਾਂ ਨੌ ਦਰਵਾਜ਼ਿਆਂ ਨੂੰ ਚੰਗੀ ਤਰ੍ਹਾਂ ਭਰ ਲਵੇ ਪੂਰੀ ਤਰ੍ਹਾਂ, ਭਾਵ ਬਾਹਰ ਵੱਲ ਨਾ ਤੱਕੇ, ਅੱਖਾਂ ਨਾਲ ਸਿਰਫ ਆਪਣੇ ਆਪ ਨੂੰ ਦੇਖੇ, ਕੰਨਾਂ ਨਾਲ ਆਪਣੇ ਅੰਦਰੋਂ ਮਾਲਕ ਦੀ ਆਵਾਜ਼ ਨੂੰ ਸੁਣੇ, ਜੀਭ ਦੇ ਨਾਲ, ਮੂੰਹ ਦੇ ਨਾਲ ਉਸ ਮਾਲਕ ਦੇ ਗੁਣਾਂ ਨੂੰ ਗਾਵੇ, ਭਾਵ ਬਾਹਰੋਂ ਸੁਰਤੀ ਨਾ ਜਾਵੇ, ਬਾਹਰ ਵੱਲ ਧਿਆਨ ਨਾ ਜਾਵੇ, ਅੰਦਰ ਪੂਰਾ ਤ੍ਰਿਪਤ ਹੋ ਜਾਵੇ, ਭਰ ਜਾਵੇ। ਸਤਿਗੁਰੂ ਆਖਦੇ ਨੇ ਜਦੋਂ ਮਨੁੱਖ ਦੀਆਂ ਇਹ ਨੌ ਗੋਲਕਾਂ ਜੋ ਅੱਖਾਂ ਕੰਨ ਨੇ ਪੂਰੀ ਤਰ੍ਹਾਂ ਭਰ ਜਾਂਦੇ ਨੇ, ਬਾਹਰ ਨਹੀਂ ਜਾਂਦੇ, ਉਸ ਵੇਲੇ ਫਿਰ ਇਹ ਦਸਵੀਂ ਅਵਸਥਾ ਵਿੱਚ ਟਿਕ ਜਾਂਦਾ ਹੈ, ਅਫੁਰ ਅਵਸਥਾ ਦੇ ਵਿੱਚ ਚਲਿਆ ਜਾਂਦਾ ਹੈ, ਜਿਹਨੂੰ ਦਸਵਾਂ ਜਾਂ ਦਸਵੀਂ ਅਵਸਥਾ ਸਤਿਗੁਰ ਨੇ ਆਖਿਆ ਹੈ। ਤੇ ਉੱਥੇ ਦੀ ਅਵਸਥਾ ਦਾ ਜ਼ਿਕਰ ਫਿਰ ਕਰਦੇ ਨੇ, ਇਹਨੂੰ ਤਹਿ ਸ਼ਬਦ ਵੀ ਪੜ੍ਹਦੇ ਨੇ। ਜੋ ਜਿਸ ਤਰ੍ਹਾਂ ਅਸੀਂ ਪੁਰਾਣਾ ਪਹਿਲੇ ਪਾਠ ਕਰਦੇ ਹਾਂ, ਉੱਥੇ ਨੰਨਾ ਹਾਹਾ ਨਹਿ, ਤੱਤਾ ਹਾਹਾ ਤਹਿ, ਇਸ ਤਰ੍ਹਾਂ ਪਾਠ ਕਰਦੇ। ਪਰ ਅਸੀਂ ਗੁਰਬਾਣੀ ਦੇ ਵਿੱਚੋਂ ਗੁਰਬਾਣੀ ਸਿੱਖ ਕੇ, ਜਿਵੇਂ ਅੱਜ ਕੱਲ੍ਹ ਨਵੀਂ ਬਾਣੀ ਪੜ੍ਹਨ ਦਾ ਤਰੀਕਾ ਪ੍ਰਚਲਿਤ ਹੈ, ਜਿਵੇਂ ਭੱਬਾ ਗੱਗਾ ਤੱਤਾ ਹਾਹਾ ਅਸੀਂ ਭਗਤ ਹੈ ਕਹਿੰਦੇ ਸੀ, ਪਰ ਗੁਰੂ ਸਾਹਿਬ ਨੇ ਬਾਣੀ ਦੇ ਵਿੱਚ ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ, ਤੱਤੇ ਨੂੰ ਕੰਨਾ ਲਾ ਕੇ ਭਗਤਾਂ ਸ਼ਬਦ ਵਰਤਿਆ। ਇੱਥੇ ਅੱਜ ਕੱਲ੍ਹ ਕਈ ਵਿਦਵਾਨ ਇਹਨੂੰ ਤੱਤੇ ਨੂੰ ਹਲਕਾ ਜਿਹਾ ਕੰਨਾ ਲਾ ਕੇ ਤਾਹਾਂ, ਤਹਿ ਦੀ ਜਗ੍ਹਾ ਤਾਹ ਕਹਿਣ ਲੱਗ ਗਏ। ਚਲੋ ਪਾਠ ਦਾ ਫਰਕ ਨਹੀਂ, ਪਾਠ ਸਾਰਾ ਹੈ, ਗੱਲ ਸਾਰਾ ਹੀ ਸਹੀ ਹੈ, ਗੱਲ ਸਮਝਣ ਦੀ, ਅਸੀਂ ਗੁਰੂ ਦੀ ਗੱਲ ਨੂੰ ਸਮਝੀਏ। ਤਹ ਅਨਹਤ, ਅਨਹਤ ਹੁੰਦਾ ਇੱਕ ਰਸ ਲਗਾਤਾਰ, ਸੁਨ ਉਹ ਅਵਸਥਾ ਜਿਹੜੀ ਲਗਾਤਾਰ ਅਫੁਰ ਹੋਵੇ। ਵਜਾਵਹਿ ਤੂਰੇ, ਵਜਾਵਹਿ ਵਜਾਉਂਦੇ ਹਨ, ਤੂਰੇ ਹੁੰਦੇ ਵਾਜੇ। ਫਿਰ ਉਹ ਮਨੁੱਖ ਦਸਵੀਂ ਅਵਸਥਾ ਦੇ ਵਿੱਚ ਟਿਕ ਕੇ ਅਫੁਰ ਅਵਸਥਾ ਦੇ ਬਾਜੇ ਵਜਾਉਂਦੇ, ਭਾਵ ਉਹਨਾਂ ਦੇ ਅੰਦਰ ਕੋਈ ਫੁਰਨਾ ਨਹੀਂ ਫਿਰ ਉੱਠਦਾ ਹੈ। ਉਹ ਸਾਰੇ ਫੁਰਨਿਆਂ ਨੂੰ ਗੁਰੂ ਦੀ ਕਿਰਪਾ ਨਾਲ ਰੋਕ ਲੈਂਦੇ ਹਨ, ਉਹਨਾਂ ਦੇ ਫੁਰਨੇ ਖਤਮ ਹੋ ਜਾਂਦੇ ਹਨ। ਤੋ ਫਿਰ ਅੱਗੇ ਉਸ ਅਵਸਥਾ ਦਾ ਜ਼ਿਕਰ ਕਰਦਿਆਂ ਕਹਿੰਦੇ, ਸਾਚੈ ਰਾਚੇ ਦੇਖ ਹਜੂਰੇ। ਦੇਖ ਦੇ ਖੱਖੇ ਨੂੰ ਸਿਆਰੀ ਹੈ, ਅਰਥ ਹੈ ਦੇਖ ਕੇ। ਹੁਣ ਉਹਨਾਂ ਨੂੰ ਹਾਜ਼ਰ ਨਾਜ਼ਰ ਪ੍ਰਮਾਤਮਾ ਨਜ਼ਰ ਆਉਂਦਾ। ਉਹ ਸਾਚੈ ਰਾਚੇ, ਸੱਚੇ ਮਾਲਕ ਨਾਲ ਰਚ ਜਾਂਦੇ, ਜੁੜ ਜਾਂਦੇ। ਦੇਖ ਹਜੂਰੇ, ਉਹਨੂੰ ਹਾਜ਼ਰ ਨਾਜ਼ਰ ਦੇਖ ਕੇ ਉਹ ਅਵਸਥਾ ਦੇ ਵਿੱਚ ਫਿਰ ਸੁੰਨ ਅਵਸਥਾ ਦੇ ਵਿੱਚ ਮਾਲਕ ਸਰਬ ਵਿਆਪਕ ਹੋ ਜਾਂਦਾ, ਹਰੇਕ ਵਿੱਚ ਨਜ਼ਰ ਆਉਣ ਲੱਗ ਜਾਂਦਾ। ਜਿਹਨੂੰ ਸਤਿਗੁਰੂ ਕਹਿੰਦੇ ਨੇ ਘਾਟ ਘਾਟ ਸਾਚ ਰਹਿਆ ਭਰਪੂਰੇ। ਫਿਰ ਉਹਨਾਂ ਨੂੰ ਹਰੇਕ ਸਰੀਰ ਦੇ ਵਿੱਚ ਉਹ ਪਰਮਾਤਮਾ ਵਿਆਪਕ ਨਜ਼ਰ ਆਉਣ ਲੱਗ ਜਾਂਦਾ। ਇਸ ਅਵਸਥਾ ਦੇ ਵਿੱਚ ਫਿਰ ਪਰਮਾਤਮਾ ਜਿਹੜਾ ਹਰੇਕ ਸਰੀਰ ਦੇ ਵਿੱਚ, ਘਾਟ ਘਾਟ ਹਰੇਕ ਸਰੀਰ, ਟੈਂਕੇ ਨੂੰ ਸਿਆਰੀ ਲੱਗੀ, ਘਾਟ ਵਿੱਚ ਸਰੀਰ ਵਿੱਚ ਸਾਚ ਰਹਿਆ ਭਰਪੂਰੇ, ਪੂਰੀ ਤਰ੍ਹਾਂ ਭਰਪੂਰ ਪਰਮਾਤਮਾ ਜਿਹੜਾ ਸੱਚਾ ਵਿਆਪਕ ਜਿਹੜਾ ਹੈ ਉਹ ਫਿਰ ਨਜ਼ਰ ਆ ਜਾਂਦਾ ਹੈ। ਗੁਪਤੀ ਬਾਣੀ ਪ੍ਰਗਟ ਹੋਏ। ਅੰਦਰੋਂ ਜਿਹੜੀ ਪਰਮਾਤਮਾ ਦੀ ਰੌਂ ਸੀ, ਅੰਦਰ ਤੋਂ ਸਾਡੇ ਪਰਮਾਤਮਾ ਪ੍ਰਗਟ ਨਹੀਂ ਹੈ ਹਜੇ, ਹੈ ਅੰਦਰ ਹੀ ਹੈ ਰੱਬ ਸਾਰੇ ਦੇ ਅੰਦਰ। ਅੰਤਰ ਖੂਹਟ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਐ ਪਨਿਹਾਰੀ। ਹੈ ਤਾਂ ਅੰਦਰ ਹੀ ਹੈ, ਪਰ ਗੁਰੂ ਦੇ ਸ਼ਬਦ ਦੇ ਜ਼ਰੀਏ ਜਦੋਂ ਸੁੰਨ ਅਵਸਥਾ ਵਿੱਚ ਟਿਕਿਆ ਤਾਂ ਉਹ ਜਿਹੜਾ ਅੰਦਰ ਮਾਲਕ ਦੀ ਰੌਂ ਉਹ ਪ੍ਰਗਟ ਹੋ ਗਈ, ਅੰਦਰ ਪਰਮਾਤਮਾ ਪ੍ਰਗਟ ਹੋ ਗਿਆ, ਆਪਣੇ ਸਰੀਰ ਦੇ ਵਿੱਚ ਵੀ ਪਰਮਾਤਮਾ ਨਜ਼ਰ ਆਇਆ, ਭਾਵ ਪਰਮਾਤਮਾ ਅੰਦਰੋਂ ਪ੍ਰਗਟ ਹੋ ਗਿਆ ਸਰੀਰ ਦੇ ਵਿੱਚ। ਨਾਨਕ ਪਰਖ ਲਏ ਸੱਚ ਸੋਏ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਇਹ ਜਿਹੜਾ ਪਰਖ ਸ਼ਬਦ ਹੈ ਨਾ, ਪੱਪਾ ਰਾਰਾ ਖੱਖੇ ਨੂੰ ਸਿਹਾਰੀ ਹੈ, ਤੇ ਇੱਥੇ ਪਰਖ ਸਤਿਗੁਰੂ ਪਾਤਸ਼ਾਹ ਪਰੀਖ ਸ਼ਬਦ ਵੀ ਵਰਤਦੇ ਨੇ ਇਹਨੂੰ, ਇਹ ਸ਼ਬਦ ਪਰੀਖ ਕਰਕੇ ਵੀ ਵਰਤਿਆ ਗਿਆ ਹੈ। ਤੋ ਪਰਖ ਇਸਤਰੀ ਲਿੰਗ ਹੈ, ਖੱਖੇ ਨੂੰ ਸਿਹਾਰੀ ਇਸੇ ਕਰਕੇ ਲੱਗੀ ਹੈ। ਇਹਦਾ ਮਤਲਬ ਪਰਖ ਕਰਨੀ, ਪਰਖ ਲੈਣਾ। ਤੋ ਸਤਿਗੁਰੂ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਕਹਿੰਦੇ ਨੇ, ਕਹਿੰਦੇ ਫਿਰ ਉਹ ਮਨੁੱਖ ਨਾਨਕ ਪਰਖ ਲਏ ਸੱਚ ਸੋਏ, ਪਰਮਾਤਮਾ ਪਰਮੇਸ਼ਰ ਸੱਚੇ ਪ੍ਰਭੂ ਦੇ ਨਾਮ ਰੂਪ ਸ਼ਬਦ ਦੀ ਪਰਖ ਕਰ ਲੈਂਦੇ। ਉਹ ਪਰਮਾਤਮਾ ਨੂੰ ਜਿਹੜਾ ਨਾ ਉਹਨਾਂ ਨੂੰ ਪਰਖ ਹੋ ਜਾਂਦੀ ਵੀ ਇੱਦਾਂ ਸਾਰਾ ਹੀ ਵਿਆਪਕ ਹੈ ਰੱਬ, ਹਰੇਕ ਸਰੀਰ ਦੇ ਵਿੱਚ ਹੈ, ਹਰੇਕ ਜਗ੍ਹਾ ਹੀ ਹੈ। ਸੱਚ ਸੋਏ ਤੋਂ ਭਾਵ ਸੱਚਾ ਮਾਲਕ ਪਰਮਾਤਮਾ ਹੈ। ਉਸ ਮਾਲਕ ਦੀ, ਸੱਚੇ ਪਰਮਾਤਮਾ ਦੀ ਕਦਰ ਉਹਨਾਂ ਨੂੰ ਸਮਝ ਆ ਜਾਂਦੀ, ਹਰੇਕ ਰੋਮ ਦੇ ਵਿੱਚ ਪਰਮਾਤਮਾ ਨਜ਼ਰ ਆ ਜਾਂਦਾ। ਤੋ ਸਤਿਗੁਰੂ ਇਸ ਤਰਵੰਜਾ ਨੰਬਰ ਪੌੜੀ ਦੇ ਵਿੱਚ ਉਸ ਪਰਮਾਤਮਾ ਪਰਮੇਸ਼ਰ ਨੂੰ ਜਦੋਂ ਬੰਦਾ ਸੁੰਨ ਅਵਸਥਾ ਵਿੱਚ ਜਾਂਦਾ, ਕਿਵੇਂ ਜਾਣ ਲੈਂਦਾ, ਉਹਦਾ ਜ਼ਿਕਰ ਕਰਦੇ ਨੇ ਕਿ ਫਿਰ ਉਹ ਆਪਣੀਆਂ ਅੱਖਾਂ, ਕੰਨ, ਨੱਕ ਵਗੈਰਾ ਨਾਲ ਬਾਹਰ ਨਹੀਂ ਜਾਂਦਾ, ਆਪਣੇ ਅੰਦਰ ਰਹਿੰਦਾ, ਬਾਹਰ ਨਹੀਂ ਤੱਕਦਾ, ਸੰਸਾਰਿਕ ਪਦਾਰਥਾਂ ਨੂੰ ਨਹੀਂ ਤੱਕਦਾ। ਦਸਵੀਂ ਅਵਸਥਾ ਦੇ ਵਿੱਚ ਜਾ ਕੇ ਸੁੰਨ ਅਵਸਥਾ ਵਿੱਚ ਜਾ ਕੇ ਟਿਕ ਜਾਂਦਾ ਤੇ ਫਿਰ ਉੱਥੇ ਸੁੰਨ ਅਵਸਥਾ ਦੇ, ਅਫੁਰ ਅਵਸਥਾ ਦੇ ਐਸੇ ਬਾਜੇ ਵੱਜਦੇ ਕਿ ਆਪਣੇ ਆਪ ਨੂੰ ਬਾਹਰ ਭਟਕਣ ਨਹੀਂ ਦਿੰਦਾ, ਫੁਰਨੇ ਹੀ ਉਹਦੇ ਬੰਦ ਹੋ ਜਾਂਦੇ ਗੁਰੂ ਦੀ ਕਿਰਪਾ ਨਾਲ, ਤੇ ਉਹਨੂੰ ਹਾਜ਼ਰ ਨਾਜ਼ਰ ਪਰਮਾਤਮਾ ਹਰੇਕ ਜਗ੍ਹਾ ਸੱਚਾ ਰੱਬ ਦਿਖਾਈ ਦਿੰਦਾ ਤੇ ਫਿਰ ਹਰੇਕ ਸਰੀਰ ਦੇ ਵਿੱਚ ਦਿਖਾਈ ਦਿੰਦਾ, ਉਹਦੇ ਅੰਦਰੋਂ ਪਰਮਾਤਮਾ ਦੀ ਰੌਂ ਪ੍ਰਗਟ ਹੋ ਜਾਂਦੀ। ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਉਹ ਪਰਮਾਤਮਾ ਪਰਮੇਸ਼ਰ ਸੱਚੇ ਦੀ ਕਦਰ ਨੂੰ ਜਾਣ ਲੈਂਦਾ, ਉਹਨੂੰ ਪਰਖ ਹੋ ਜਾਂਦੀ ਕਿ ਪਰਮਾਤਮਾ ਹਰ ਜਗ੍ਹਾ ਸਰਬ ਵਿਆਪਕ ਹੈ। ਸੋ ਜਿੱਥੇ ਸਤਿਗੁਰਾਂ ਨੇ ਸਿੱਧਾਂ ਨੂੰ ਇਹ ਗੱਲ ਸਮਝਾਈ ਹੈ, ਉੱਥੇ ਸਤਿਗੁਰੂ ਪਾਤਸ਼ਾਹ ਨੇ ਸਾਨੂੰ ਵੀ ਇਹੀ ਗੱਲ ਸਮਝਾਈ ਕਿ ਅਫੁਰ ਅਵਸਥਾ ਦੇ ਵਿੱਚ ਟਿਕ ਕੇ ਉਸ ਮਾਲਕ ਨੂੰ, ਪਰਮਾਤਮਾ ਨੂੰ ਚੇਤੇ ਕਰਨਾ, ਉਹਦੇ ਅੱਗੇ ਅਰਦਾਸ ਕਰਕੇ ਉਹਨੂੰ ਯਾਦ ਕਰਨਾ ਤਾਂ ਕਿ ਫੁਰਨੇ ਜਿਹੜੇ ਉਹ ਖਤਮ ਹੋ ਜਾਣ, ਅਫੁਰ ਅਵਸਥਾ ਪ੍ਰਗਟ ਹੋ ਜਾਵੇ, ਸੁੰਨ ਅਵਸਥਾ ਮਿਲ ਜਾਵੇ। ਸੋ ਇਸ ਤਰੀਕੇ ਦੇ ਨਾਲ ਜਦੋਂ ਤੱਕ ਅਫੁਰ ਅਵਸਥਾ ਦੇ ਵਿੱਚ ਨਹੀਂ ਜਾਵਾਂਗੇ, ਸੁੰਨ ਅਵਸਥਾ ਦੇ ਵਿੱਚ ਗੁਰੂ ਦੀ ਕਿਰਪਾ ਨਾਲ ਨਾ ਟਿਕ ਸਕੇ, ਫੁਰਨੇ ਜਦੋਂ ਤੱਕ ਨਹੀਂ ਬੰਦ ਹੁੰਦੇ, ਉਦੋਂ ਤੱਕ ਮਾਲਕ ਦਾ ਮਿਲਾਪ, ਪਰਮੇਸ਼ਰ ਦਾ ਮਿਲਾਪ ਔਖਾ ਹੈ। ਸੋ ਇਹ ਸਤਿਗੁਰੂ ਸਮਝਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।